ਜੇ ਕਰ ਲੜਾਈ ਲੱਗੀ ਤਾਂ, ਪਹਿਲੀ ਗੱਲ ਲੱਗਦੀ ਨਹੀਂ, ਜੇ ਕਰ ਲੱਗੀ ਤੇ ਪਾਕਿਸਤਾਨ 'ਚ ਮੈਦਾਨ ਬੱਝੇਗਾ। ਆਏ ਨੇ, ਉਹਨਾਂ ਆਖਿਆ ਵੀ ਸਾਹ ਵਾਲੀ ਚੀਜ਼ ਜਿਹੜੀ ਹੈ ਨਾ, ਉਹ ਨਾ ਛੱਡੋ, ਬਾਕੀ ਪਈ ਰਹਿਣ ਦਿਓ। ਤੇ ਉਹਦਾ ਆਉਣਾ ਮਾਨ ਮਾਲ ਵੇਲੇ ਅਸੀਂ ਡੰਗਰ ਹੱਕੇ ਨੇ, ਛੋਟੇ ਛੋਟੇ ਬੱਚੇ ਅਸੀਂ ਪਿੱਛੇ, ਕੋਈ ਗੁਰੂ ਸਾਹਿਬ ਇਲਾਕੇ ਦੇ ਵਿੱਚ, ਕੋਈ ਕਿਤੇ, ਕੋਈ ਕਿਤੇ, ਜਿੱਥੇ ਜਿੱਥੇ ਕੋਈ ਟਿਕਾਣੇ ਸੀ ਜਾਂ ਨਹਿਰਾਂ ਤੇ ਅੱਪੜ ਗਏ। ਹਥਿਆਰ ਨਹੀਂ ਸੀ ਉਸ ਸਮੇਂ, ਹਥਿਆਰ ਵੀ ਮੋਟਾ ਨਹੀਂ ਸੀ ਆਪਣੇ ਕੋਲ। ਇਹਨਾਂ ਨੇ ਅੱਗੋਂ ਡਟ ਤੇ ਮੁਕਾਬਲਾ BSF ਕਰਦੀ ਰਹੀ ਹੈ, ਫਾਇਰ ਦਾ ਜਵਾਬ ਦਿੰਦੀ ਰਹੀ ਹੈ। ਇਹਨਾਂ ਨੇ ਪਿੱਛੋਂ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ, ਆਪਣੀ ਆਰਮੀ ਸਾਰੀ ਇੱਧਰ ਆ ਗਈ। ਉਹ ਕਹਿੰਦਾ ਫੌਜ ਤਾਂ ਤਨਖਾਹ ਲੈਂਦੀ ਪਈ, ਆਪਾਂ ਕਿਹੜੀ ਤਨਖਾਹ ਪਏ ਲੈਨੇ? ਤੇ ਜੇ ਮਰ ਗਏ ਤਾਂ ਕੌਣ ਜਵਾਬ ਦੇਦਾ? ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਜਿਹੜੀ ਫੌਜ ਹੈ ਉਹ ਕਿਹਨਾਂ ਦੇ ਬੱਚੇ ਨੇ? ਉਹ ਆਪਣੇ ਨੇ। ਜੇ ਮਰਨਾ ਹੈ, ਮਾਂ ਨੇ ਜਨਮ ਦਿੱਤਾ ਤੇ ਇੱਕ ਦਿਨ ਮਰਨਾ ਵੀ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਮੈਂ ਕਿਹਾ ਮੈਂ ਜਾਂਦਾ। ਫਿਰ ਸੱਤ ਟੈਂਕ ਸੀ ਜਿਹੜੇ ਆਪਣੇ ਸਾਡੇ ਮਮਦੋਟ ਇਲਾਕੇ ਦੇ ਵਿੱਚ, ਉਹਨਾਂ ਦੀ ਫਿਰ ਨੇਰੀਆਂ ਘਲਾ ਦਿੱਤੀਆਂ ਨੇ, ਫਿਰ ਧੂੜ ਪਲੀਦੀ ਗਈ। ਅੱਜ ਵੀ ਸਰਕਾਰ ਕਹਵੇ, ਮੇਰੀ 80 ਸਾਲ ਦੀ ਉਮਰ ਹੋ ਗਈ, ਅੱਜ ਵੀ ਮੈਂ ਤਿਆਰ ਬੈਠਾ। ਪੈਰ ਚਲਾ ਗਿਆ। ਅੱਜ ਤੱਕ ਨਾ ਕੋਈ ਮੈਨੂੰ ਸਹੂਲਤ ਮਿਲੀ ਹੈ ਤੇ ਨਾ ਮੈਨੂੰ ਕਿਸੇ ਦਿੱਤੀ ਹੈ।
ਬਾਰਡਰਾਂ ਦੇ ਉੱਪਰ ਕੀ ਮਾਹੌਲ ਹੈਗਾ ਹੈ, ਇਸੇ ਨੂੰ ਲੈ ਕੇ ਸਰਹੱਦੀ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਭਾਰਤ ਦੇ ਵੱਲੋਂ ਕੜਾ ਰੁਖ ਅਪਣਾਇਆ ਹੋਇਆ ਹੈ। ਤਾਂ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਮੌਜੂਦ ਆ। ਅੱਜ ਐਵੇਂ ਦੇ ਇੱਕ ਸ਼ਖਸ ਨਾਲ ਮਿਲਾਵਾਂਗੇ ਜਿਨ੍ਹਾਂ ਦੀ ਕਰੀਬ 80 ਸਾਲ ਉਮਰ ਹੈਗੀ ਹੈ। ਉਹਨਾਂ ਨੇ ਜੰਗਾਂ ਦੇਖੀਆਂ ਹੈਗੀਆਂ ਨੇ ਔਰ ਜੰਗ ਦੇ ਵਿੱਚ ਉਹ ਨਾਲ ਜਵਾਨਾਂ ਦੇ ਨਾਲ ਅੱਗੇ ਹੋ ਕੇ ਲੜੇ ਵੀ ਹੈਗੇ ਨੇ। ਤਾਂ ਸਾਰੀ ਗੱਲਬਾਤ ਵੀ ਕਰਾਂਗੇ। ਪਹਿਲੇ ਤੁਹਾਨੂੰ ਦਿਖਾਉਂਦੇ ਆ ਉਹਨਾਂ ਦਾ ਪੈਰ ਵੀ ਇਹ ਜਿਹੜਾ 1971 ਦੀ ਜੰਗ ਦੇ ਵਿੱਚ ਜਿਹੜਾ ਉਹ ਚਲਾ ਗਿਆ। ਮਾਈਨ ਦੇ ਵਿੱਚ ਜਿਹੜਾ ਪੈਰ ਹੈ ਉਹ ਉਹਦੇ ਕਰਕੇ ਉਹਨਾਂ ਦਾ ਪੈਰ ਵੀ ਚਲਾ ਗਿਆ। ਇਹ ਕਾਲਾ ਸਿੰਘ ਹੈਗੇ ਨੇ, ਕਰੀਬ 80 ਸਾਲ ਇਹਨਾਂ ਦੀ ਉਮਰ ਹੈਗੀ ਹੈ ਔਰ ਸਰਹੱਦੀ ਪਿੰਡ ਦੇ ਵਿੱਚ ਰਹਿੰਦੇ ਹੈਗੇ ਨੇ। ਪੂਰੀ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ ਪੂਰਾ?
ਮੇਰਾ ਨਾਂ ਜੀ ਕਾਲਾ ਸਿੰਘ।
ਕਾਲਾ ਸਿੰਘ ਜੀ, ਕਿਹੜਾ ਇਲਾਕਾ ਹੈਗਾ ਇਹ?
ਇਹ ਮਮਦੋਟ ਇਲਾਕਾ, ਠਾੜ ਮਮਦੋਟ, ਪਿੰਡ ਸੇਠਾਂ ਵਾਲਾ।
ਅੱਛਾ, ਤਾਂ ਕਿਹੜੀ ਕਿਹੜੀ ਜੰਗਾਂ ਤੁਸੀਂ ਵੇਖੀਆਂ ਹੈਗੀਆਂ?
1971 ਦੀ ਜਾਂ ਪਹਿਲੋਂ 1965 ਦੀ ਦੇਖੀ ਹੈ। ਖੁਦ ਉਦੋਂ ਵੀ ਲੜਦੇ ਰਹੇ। ਫਿਰ ਉਦੋਂ ਬਾਅਦ 1971 ਦੀ ਲੜਾਈ ਦੇਖੀ ਹੈ। 1971 ਦੀ ਜੋ ਲੜਾਈ ਛਿੜਨ ਲੱਗੀ ਹੈ, ਉਹਦੇ ਆਪਣੇ ਜਨਰਲ ਸੀ ਫੌਜ ਦੇ ਮਾਣਕ ਸ਼ਾਹ ਅਰੋੜਾ। ਉਸ ਨੇ ਹੈਲੀਕਾਪਟਰ ਤੇ ਆਇਆ ਮੇਰੇ ਮਮਦੋਟ ਸੈਂਟਰ ਦੇ ਵਿੱਚ। ਆਇਆ ਤੇ ਉਹਨੇ ਕਿਹਾ, ਦੁਨੀਆ ਬੜੀ ਪਬਲਿਕ ਇਕੱਠੀ ਹੋ ਗਈ, ਮਤਲਬ ਜ਼ਿਲ੍ਹੇ ਫਿਰੋਜ਼ਪੁਰ ਦੀ ਸਭ ਦੁਨੀਆ ਇਕੱਠੀ ਹੋ ਗਈ। ਉਹਨੇ ਆਖਿਆ, ਜੇ ਕਰ ਲੜਾਈ ਲੱਗੀ ਤਾਂ, ਪਹਿਲੀ ਗੱਲ ਲੱਗਦੀ ਨਹੀਂ, ਜੇ ਕਰ ਲੱਗੀ ਤੇ ਪਾਕਿਸਤਾਨ 'ਚ ਮੈਦਾਨ ਬੱਝੇਗਾ। ਦੁਨੀਆ ਦੇ ਦਿਲ ਵਿੱਚ ਆ ਗਈ ਵੀ ਜੇ ਕਰ ਉਹ ਆਂਹਦਾ ਨਾ ਲੜਾਈ ਲੱਗੀ ਤਾਂ, ਉਹਨਾਂ ਨੇ ਆਖਿਆ ਵੀ ਲੜਾਈ ਛਿੜ। 3 ਵਜੇ ਨੇ ਫਾਜ਼ਿਲਕਾ ਫਾਇਰ ਖੁੱਲ੍ਹ ਗਿਆ।
ਲੋਕਾਂ ਨੇ ਫਾਇਰ ਖੁੱਲ੍ਹਦਾ ਗਿਆ, ਬਰਲੇ ਕਹਿਣੇ ਨੇ ਮੇਰੇ ਪਿੰਡ ਸੇਠਾਂ ਵਾਲੇ ਤੇ ਘੱਟ ਤੋਂ ਘੱਟ 400-500 ਫਾਇਰ ਉਹਨਾਂ ਨੇ, ਪਾਕਿਸਤਾਨੀ ਰੇਂਜਰਾਂ ਨੇ ਕੀਤਾ, ਫੌਜ ਨੇ। ਇੱਕ ਆਦਮੀ ਨੂੰ ਬਗਲ ਦੇ ਵਿੱਚ ਮੋਢੇ ਦੇ ਕੋਲ ਗੋਲੀ ਵੀ ਲੱਗੀ ਹੈ। ਗੋਲੀ ਲੱਗੀ ਹੈ, ਫਿਰ ਪਿੱਛੇ ਵਾਹਣਾਂ ਦੇ ਵਿੱਚ ਜੰਗਲ ਹੈਗਾ ਸੀ ਉਹਦਾ, ਕੋਈ ਖੇਤੀ ਨਹੀਂ ਸੀ। ਜੰਗਲਾਂ ਦੇ ਵਿੱਚ ਜਾ ਕੇ ਬਾਲ ਬੱਚਾ ਲੈ ਤੇ ਲੁੱਕ ਗਏ। ਲੁੱਕ ਗਏ। ਜਦੋਂ ਦਿਨ ਚੜ੍ਹਿਆ, ਉਹ ਵਾਧਵਾ ਸਾਹਿਬ ਕਾਹਨਾ ਡਿਪਟੀ ਕਮਾਂਡਰ ਉਧਰੋਂ ਰਾਜਾ ਮੋਹਤਮ ਤੋਂ ਚੱਲੇ ਨੇ, ਮੇਰੇ ਪਿੰਡ ਆਏ ਨੇ। ਮੇਰੇ ਪਿੰਡ ਨਾਲ ਉਹਨਾਂ ਦਾ ਬੜਾ ਸਲੂਕ ਸੀ। ਆਂਹਦਾ ਸੀ ਵੀ ਪਿੰਡ ਸਭ ਤੋਂ ਮੈਨੂੰ ਮੋਹਰੇ ਅੱਗੇ ਲੱਗਦਾ ਹੈ। ਆਏ ਨੇ, ਉਹਨਾਂ ਆਖਿਆ ਵੀ ਸਾਰੀ ਚੀਜ਼ ਜਿਹੜੀ ਹੈ ਨਾ, ਉਹ ਨਾ ਛੱਡੋ, ਬਾਕੀ ਪਈ ਰਹਿਣ ਦਿਓ। ਤੇ ਉਹਦਾ ਆਉਣਾ ਮਾਨ ਮਾਲ ਵੇਲੇ ਅਸੀਂ ਡੰਗਰ ਹੱਕੇ ਨੇ, ਛੋਟੇ ਛੋਟੇ ਬੱਚੇ, ਅਸੀਂ ਪਿੱਛੇ ਕੋਈ ਗੁਰੂ ਸਾਹਿਬ ਇਲਾਕੇ ਦੇ ਵਿੱਚ, ਕੋਈ ਕਿਤੇ, ਕੋਈ ਕਿਤੇ, ਜਿੱਥੇ ਜਿੱਥੇ ਕੋਈ ਟਿਕਾਣੇ ਸੀ ਜਾਂ ਨਹਿਰਾਂ ਤੇ ਅੱਪੜ ਗਏ।
ਇਹ ਕਿਹੜੀ ਜੰਗ ਦੀ ਗੱਲ ਕਰ ਰਹੇ ਹੋ?
ਇਹ 1971 ਦੀ। ਹਾਂ।
ਕਿੰਨੀ ਉਮਰ ਸੀ ਉਸ ਟਾਈਮ?
ਉਹਲੇ ਮੇਰੀ 24 ਸਾਲ ਉਮਰ ਸੀ।
ਅੱਛਾ।
ਹਾਂ, ਭਰ ਜਵਾਨ ਸਾਂ। ਤੇ ਉਦੋਂ ਬਾਅਦ ਕੀ ਹੋਇਆ, ਲੜਾਈ ਜਦੋਂ ਛਿੜੀ ਹੈ, ਆਪਣੀ ਇੱਧਰ ਫੌਜ ਆਰਮੀ ਸਿਸਟਮ ਨਹੀਂ ਸੀ, ਇੱਧਰ ਆਪਣੀ ਸਿਕਿਉਰਿਟੀ BS force ਸੀ। ਇਹ ਸੀ ਲੱਗੀ ਪਈ ਸੀ। ਇਹਨਾਂ ਦੇ ਕੋਲ ਕੋਈ ਮੋਟਾ ਹਥਿਆਰ ਨਹੀਂ ਸੀ, ਉਸ ਸਮੇਂ ਹਥਿਆਰ ਵੀ ਮੋਟਾ ਨਹੀਂ ਸੀ ਆਪਣੇ ਕੋਲ। ਇਹਨਾਂ ਨੇ ਅੱਗੋਂ ਡਟ ਤੇ ਮੁਕਾਬਲਾ BS ਕਰਦੀ ਰਹੀ ਹੈ, ਫਾਇਰ ਦਾ ਜਵਾਬ ਦਿੰਦੀ ਰਹੀ ਹੈ। ਇਹਨਾਂ ਨੇ ਪਿੱਛੋਂ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ, ਆਪਣੀ ਆਰਮੀ ਸਾਰੀ ਇੱਧਰ ਆ ਗਈ, ਪੰਜਾਬ 'ਚ ਆਈ ਹੈ। ਪੰਜਾਬ 'ਚ ਪਿੱਛੋਂ ਆਰਡਰ ਮਿਲੀ ਗਿਆ ਵੀ ਅਟੈਕ ਕਰੋ, ਰੰਗੇ ਵਾਲੀ ਪੋਸਟ ਸੀ ਇਹਨਾਂ ਦੀ ਪਾਕਿਸਤਾਨ ਦੀ, ਉੱਥੇ ਅਟੈਕ ਕਰੋ, ਉੱਥੇ ਅਟੈਕ ਕਰੋ। ਅਟੈਕ ਕਰਦੇ ਰਹੇ ਨੇ। ਅੱਗੇ ਮੈਨ ਸੀ, ਜੇਹੜੇ ਸੋਰਸ ਹੈਗੇ ਸੀ, ਉਹਨਾਂ ਨੇ ਗਲਤ ਬਿਆਨ ਦੇ ਦਿੱਤੇ। ਉਹਨਾਂ ਆਖਿਆ ਚੌਕੀ ਖਾਲੀ ਹੈ। ਥੋੜ੍ਹੀ ਜਿਹੀ ਆਪਣੀ ਫੌਜ ਢਿੱਲੀ ਹੋ ਗਈ, ਢਿੱਲੀ ਹੋ ਗਈ, ਉਹਨਾਂ ਨੇ ਫਾਇਰ ਸ਼ੁਰੂ ਕਰ ਦਿੱਤਾ। ਉੱਥੇ ਆਪਣੇ ਨੁਕਸਾਨ ਬਹੁਤ ਹੋਇਆ। ਜਦੋਂ ਉਹਨਾਂ ਦਾ ਅਟੈਕ ਨਹੀਂ ਕਾਮਯਾਬ, ਇੱਕ ਰਾਤ ਪੂਰੀ ਮਰਦੇ ਰਹੇ ਵਿਚਾਰੇ, ਅਟੈਕ ਨਹੀਂ ਕਾਮਯਾਬ ਹੋਇਆ। ਫਿਰ ਆਏ ਨੇ ਮੇਰੇ ਪਿੰਡ ਸੇਠਾਂ ਵਾਲੇ, ਆਂਹਦੇ ਆਂਹਦੇ ਵੀ ਕੋਈ ਜਵਾਨ ਸਾਨੂੰ ਰਸਤਾ ਵਿਖਾਵੇ। ਮੇਰੇ ਨਾਲ ਇੱਕ ਹੋਰ ਮੇਰਾ ਭਾਈ ਸੀ, ਚਾਚੇ ਤਾਏ ਦਾ ਪੁੱਤਰ, ਉਹ ਕਹਿੰਦਾ ਫੌਜ ਤਾਂ ਤਨਖਾਹ ਲੈਂਦੀ ਪਈ, ਆਪਾਂ ਕਿਹੜੀ ਤਨਖਾਹ ਪਏ ਲੈਨੇ ਆਂ? ਤੇ ਜੇ ਮਰ ਗਏ ਤਾਂ ਕੌਣ ਜਵਾਬ ਦੇਦਾ? ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਜਿਹੜੀ ਫੌਜ ਹੈ ਉਹ ਕਿਹਨਾਂ ਦੇ ਬੱਚੇ ਨੇ? ਉਹ ਆਪਣੇ ਨੇ। ਜੇ ਮਰਨਾ ਹੈ, ਮਾਂ ਨੇ ਜਨਮ ਦਿੱਤਾ ਤੇ ਇੱਕ ਦਿਨ ਮਰਨਾ ਵੀ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਮੈਂ ਕਿਹਾ ਮੈਂ ਜਾਵਾਂ। ਉਹਨਾਂ ਦੇ ਨਾਲ ਮੈਂ ਗਾੜੀ ਤੇ ਬੈਠਾ, ਗੱਟੀ ਹਯਾਤ ਕੀ ਪੋਸਟ ਨੂੰ ਗਿਆ। ਗੱਟੀ ਹਯਾਤ ਦੀ ਪੋਸਟ ਦੇ ਉਹਨਾਂ ਨੂੰ ਮੈਂ ਆਖਿਆ ਵੀ ਆ ਜਾਓ। ਤਿੰਨ ਜਵਾਨ ਮੇਰੇ ਨਾਲ ਸੀ, ਟੈਲੀਫੋਨ ਦੀ ਤਾਰ ਸੀ। ਦੋ ਜਵਾਨਾਂ ਨੇ ਰੋਲ ਲਈ ਗਏ ਨੇ ਜੰਗਲ ਦੇ ਵਿੱਚੋਂ, ਅਸੀਂ ਦੋ ਬੰਦੇ ਅੱਗੇ ਲੱਗੇ ਗਏ। ਜਾਂ ਉਹਨਾਂ ਦੀ ਲਾਈਨ
ਹੂੰ।
ਜਿਹੜਾ ਇਹਨਾਂ ਦਾ ਟੱਲੀ ਫਾਇਰ ਪਿੱਛੋਂ ਪਾਕਿਸਤਾਨ ਚੋਂ ਆਂਦਾ ਸੀ, ਗਨ ਦਾ, ਤੋਪ ਦਾ, ਉਹ ਫਾਇਰ ਦੇ ਕਿਰਨੇ ਨਾਲ ਅਸੀਂ ਜਾ ਕੇ ਲਾਈਨ ਕੱਟੀ ਏ। ਫਿਰ ਕੀ ਕੰਮ ਕੀਤਾ, ਉਹਨਾਂ ਦਾ ਜਿਹੜਾ ਫਾਇਰ ਸੀ, ਜਦੋਂ ਇਹਨਾਂ ਨੇ ਫਿਰ ਅਸੀਂ ਦੂਸਰੀ ਰਾਤ ਅਟੈਕ ਕੀਤਾ, ਉਹਨਾਂ ਦਾ ਵੀ ਫਾਇਰ ਉਹਨਾਂ ਦੇ ਉੱਤੇ, ਆਪਣਾ ਡਿਫੈਂਸ ਸੀ ਖਾਈ ਨਹਿਰਾਂ ਤੇ, ਆਪਣਾ ਫਾਇਰ ਵੀ ਉਹਨਾਂ ਦੇ ਉੱਪਰ। ਜਦੋਂ ਸਵੇਰੇ 9 ਵਜੇ ਅਸੀਂ ਤਿੰਨ ਆਦਮੀ, ਇੱਕ ਬਲੋਚੀ ਪਠਾਨ ਸੂਬੇਦਾਰ ਨਾਂ ਦਾ, ਜਦੋਂ ਹੈਂਡ ਅਪ ਕਰਾਈ, ਜਦ ਤਿੰਨਾਂ ਨੂੰ ਫੜ ਲਿਆ, ਇੱਕ ਵਿੱਚ ਮਰ ਗਿਆ, ਦੋ ਜੀਂਦੇ ਪਕੜ ਲਏ। ਉੱਥੋਂ ਦਰਿਆ ਦਾ ਕਿਨਾਰਾ, ਉਧਰੋਂ ਆਪਣੀ ਸਰਕਾਰ ਨੇ ਹੁਸੈਨੀਵਾਲੇ ਤੋਂ ਪਾਣੀ ਪੂਰਾ ਛੋੜ ਦਿੱਤਾ। ਇਹਨਾਂ ਦਾ ਬੰਦੀਸ਼ਨ ਖਤਮ ਹੋ ਗਿਆ, ਆਣੇ ਜੋਗੇ ਨਹੀਂ ਰਹਿ ਗਏ। ਫਿਰ ਰਾਜਾ ਮੋਹਤਮ ਤੋਂ ਲੱਗ ਤੇ, ਰੰਗੇ ਵਾਲੀ ਪੋਸਟ ਤੋਂ ਲੱਗ ਤੇ ਫਿਰ ਸਿੱਧੇ ਕਿਰਨੇ ਨਾਲ ਰਾਜਾ ਮੋਹਤਮ ਗਏ। ਉੱਥੇ ਫਿਰ ਆਪਣੇ ਵਾਧਵਾ ਸਾਹਿਬ ਨੂੰ, ਕਾਹਨਾ ਸਾਹਿਬ DSP ਨੂੰ ਵੀ ਹੌਸਲਾ ਹੋ ਗਿਆ ਵੀ ਆ ਗਏ ਨੇ। ਫਿਰ ਉਧਰ ਉਹਨਾਂ ਫਾਇਰ ਖੋਲ੍ਹ ਦਿੱਤਾ, ਜਿਹੜੀ ਉਹਨਾਂ ਚੌਕੀ ਤੇ ਕਬਜ਼ਾ ਕੀਤਾ ਸੀ ਰਾਜਾ ਮੋਹਤਮ, ਉੱਥੋਂ ਫਿਰ ਉਹਨਾਂ ਨੂੰ ਭੱਜਣਾ ਪੈ ਗਿਆ। ਉਹਨਾਂ ਆਖਿਆ ਵੀ ਇਹਨਾਂ ਦੀ ਫੌਜ ਉਧਰ ਵੀ ਆ ਗਈ, ਉਧਰ ਵੀ ਆ ਗਈ ਹੈ। ਫਿਰ ਅੱਗੇ ਫੌਜ, ਮਗਰ ਟੈਂਕ ਆਪਣੇ। ਫਿਰ ਸੱਤ ਟੈਂਕ ਸੀ ਜਿਹੜੇ ਆਪਣੇ ਸਾਡੇ ਮਮਦੋਟ ਇਲਾਕੇ ਦੇ ਵਿੱਚ, ਉਹਨਾਂ ਦੀ ਫਿਰ ਨੇਰੀਆਂ ਘਲਾ ਦਿੱਤੀਆਂ ਨੇ। ਫਿਰ ਧੂੜ ਪੜੀਂਦੀ ਗਈ। ਅੱਜ ਵੀ ਸਰਕਾਰ ਕਹਵੇ, ਮੇਰੀ 80 ਸਾਲ ਦੀ ਉਮਰ ਹੋ ਗਈ, ਅੱਜ ਵੀ ਮੈਂ ਤਿਆਰ ਬੈਠਾ, ਅੱਜ ਵੀ ਮੇਰੇ 'ਚ ਦਮ ਹੈਗਾ। ਕੋਈ ਪਿੰਡ ਦਾ, ਜਿੰਨਾ ਸਾਡਾ ਪੰਜਾਬ ਦਾ ਇਲਾਕਾ ਹੈ ਬਾਰਡਰ ਦਾ, ਇਹ ਸਭ ਨਾਲ ਮੋਢੇ ਨਾਲ ਮੋਢਾ ਜੋੜ ਕੇ। ਮੇਰੇ ਦੋ ਬੱਚੇ ਨੇ, ਮੇਰੇ ਵੀ ਫੌਜ ਦੇ ਵਿੱਚ ਨੇ, ਇਸ ਟਾਈਮ ਸ੍ਰੀਨਗਰ ਬੈਠੇ ਨੇ।
ਇਹ ਤੁਹਾਡੇ ਪੈਰ ਕਿਵੇਂ ਜਿਹੜਾ ਗਿਆ?
ਇਹ ਪੈਰ ਫਿਰ ਜਦੋਂ ਲੜਾਈ ਬੰਦ ਹੋਈ ਏ, ਆਪਣੀਆਂ ਗੱਡੀਆਂ ਜਾਂਦੀਆਂ ਸੀ ਅੱਗੇ, ਅੱਗੇ ਗੱਡੀਆਂ ਜਾਂਦੀਆਂ ਸੀ ਤੇ ਗੱਡੀਆਂ ਰਸਤੇ 'ਚ ਫਸ ਜਾਂਦੀ ਬੰਦੀਸ਼ਨ ਲੈ ਤੇ। ਫਿਰ ਫੌਜ ਨੇ ਕਿਹਾ, ਉਹਨੇ ਆਖਿਆ ਵੀ ਸਰਕੰਡਾ ਵੱਢ ਤੇ ਨਾ ਗੱਡੀਆਂ ਦੇ ਰਸਤੇ ਦੇ ਉੱਪਰ ਸੱਟੋ। ਉਹ ਅਚਾਨਕ ਜਿਹੜੇ ਨਾ ਇਸ ਮਣੇ ਮੈਨ ਸੀ, ਸਾਨੂੰ ਪਤਾ ਨਹੀਂ ਸੀ, ਉੱਪਰ ਮੇਰਾ ਪੈਰ ਹੈਗਾ, ਚੱਲ ਗਿਆ। ਪੈਰ ਚਲਾ ਗਿਆ। ਅੱਜ ਤੱਕ ਨਾ ਕੋਈ ਮੈਨੂੰ ਸਹੂਲਤ ਮਿਲੀ ਹੈ ਤੇ ਨਾ ਮੈਨੂੰ ਕਿਸੇ ਦਿੱਤੀ। ਮੈਂ ਤਾਂ ਉਦਾਂ ਅਸੀਂ 50-60 ਸਾਲ ਦਾ ਐਸੇ ਹੀ ਫਿਰਨਾ, ਆਵਦੇ ਬੱਚਿਆਂ ਨੂੰ ਰੋਟੀ ਆਵਦੀ ਮਿਹਨਤ ਕਰਦੇ ਖਵਾ ਛੱਡਣਾ ਤੇ ਕਰ ਛੱਡਣਾ।
ਅੱਜ ਵੀ ਜੇ ਐਵੇਂ ਦਾ ਮਾਹੌਲ ਬਣਦਾ, ਤੁਸੀਂ ਨਾਲ ਖੜੇ ਹੋ?
ਬਿਲਕੁਲ, ਮੋਢੇ ਨਾਲ ਮੋਢਾ ਜੋੜ ਕੇ ਮੈਂ ਲੜਨ ਨੂੰ ਵੀ ਤਿਆਰ ਬੈਠਾ। ਇਹ ਨਾ ਕਹਵੇ ਵੀ ਪਾਕਿਸਤਾਨ ਵੀ ਸਾਡੇ ਨਾਲ, ਪਬਲਿਕ ਇਹਨਾਂ ਦੀ ਕੀ ਕਰੇ ਦੀ, ਭੱਜੇ ਦੀ। ਪਬਲਿਕ ਭੱਜਣ ਵਾਲੀ ਨਹੀਂ ਹੈਗੀ, ਨਾ ਭੱਜੇ ਦੀ, ਨਾ ਡਰੇ ਦੀ, ਨਾ ਝੁਕੇ ਦੀ, ਨਾ ਕਰੇ ਦੀ।
ਤਾਂ ਬਿਲਕੁਲ ਕਾਲਾ ਸਿੰਘ ਜੀ ਨਾਲ ਗੱਲਬਾਤ ਕੀਤੀ, ਕਰੀਬ 80 ਸਾਲ ਇਹਨਾਂ ਦੀ ਉਮਰ ਹੈ। ਤਾਂ ਇਹਨਾਂ ਨੇ ਸਾਰੇ ਜਿਹੜੀ ਹੈ ਜਾਣਕਾਰੀ ਦਿੱਤੀ, ਉਸ ਸਮੇਂ ਦੇ ਹਾਲਾਤ ਕੀ ਹੈਗੇ ਸੀ, ਉਸ ਦੇ ਬਾਰੇ ਇਹਨਾਂ ਨੇ ਦੱਸਿਆ ਔਰ ਅੱਜ ਵੀ ਹੌਸਲਾ ਇਹਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਪੈਰ ਵੀ ਚਲਾ ਗਿਆ ਉਸ ਟਾਈਮ ਦੇ ਉੱਪਰ, ਪਰ ਅੱਜ ਵੀ ਹੌਸਲਾ ਡਗਮਗਾਇਆ ਨਹੀਂ ਹੈਗਾ, ਅੱਜ ਵੀ ਹੌਸਲਾ ਉਵੇਂ ਦਾ ਉਵੇਂ ਹੀ ਹੈ। ਔਰ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਐਵੇਂ ਦੇ ਹਾਲਾਤ ਬਣੇ ਤਾਂ ਅੱਜ ਵੀ ਉਹ ਆਪਣੇ ਜਵਾਨਾਂ ਦੇ ਨਾਲ ਖੜੇ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।